ਢੂਹੀ ਨੇ ਤਾਂ ਜਮਾ ਲੈ ਕੇ ਬਹਿ ਗਿਆ। ਲੈ ਕਹਿੰਦੇ ਦੁੱਧ ਨਾਲ ਲੈ ਲੈ, ਦੁੱਧ ਦੱਸ ਕਿੱਥੋਂ ਲਿਆਵਾਂ ਹੈ? ਇੰਨੀ ਮਹਿੰਗੀ ਦਵਾਈ ਆ, ਹੁਣ ਹੋਰ ਮੈਨੂੰ ਹਿਸਾਬ ਕਿਤਾਬ ਲੋਕਾਂ ਕਣੀ ਲਿਖਣਾ ਪਊ।
ਰਾਮ ਰਾਮ ਲਾਲਾ ਜੀ।
ਰਾਮ ਰਾਮ, ਕਿਵੇਂ ਜੱਗੀ?
ਕਿਵੇਂ ਬੜੇ ਦਵਾਈਆਂ ਚੱਕੀ ਫਿਰਦੇ ਹੋ?
ਦਵਾਈਆਂ ਕੀ, ਤੂੰ ਕੀ ਮੇਰਾ ਪਤਾ ਲੈਤਾਗਾ?
ਕਿਉਂ, ਕੀ ਹੋ ਗਿਆ?
ਮੈਨੂੰ ਤਾਂ 2 ਮਹੀਨੇ ਹੋ ਗਏ ਮੰਜੇ 'ਚ ਪਏ ਨੂੰ।
ਕੀ ਹੋ ਗਿਆ? ਪੁਸ਼ਪਾ ਨੇ ਧੱਕਾ ਦੁੱਕਾ ਤਾਂ ਨਹੀਂ ਮਾਰਿਆ?
ਪੁਸ਼ਪਾ ਨੇ ਕਾਹਨੂੰ ਝੇਡਾਂ ਕਰਦਾਗਾ।
ਹਾਂ।
ਢੂਹੀ ਦਾ ਬੁਰਾ ਹਾਲ ਹੈਗਾ, ਮੈਂ ਤਾਂ ਵੱਡੇ ਹਸਪਤਾਲ 'ਚੋਂ ਦਵਾਈ ਖਾਨਾ ਲੁਧਿਆਣੇ ਤੋਂ। ਆਹੋ।
ਛੱਡ ਪਰਾਂ ਇਹਨਾਂ ਨੂੰ।
ਕਿਉਂ ਸਿੱਟੀ ਜਾਂਦਾ?
ਵਧੀਆ ਡਾਕਟਰ ਲੈ ਕੇ ਚੱਲਾਂ।
ਮਹਿੰਗੇ ਭਾਅ।
ਨਹੀਂ, ਨਹੀਂ, ਛੱਡ ਪਰਾਂ ਇਹਨਾਂ ਤੋਂ, ਦੱਸ ਕੀ ਕਰਨਾ।
ਕਿਹਦੇ ਕੋਲੇ ਲੈ ਕੇ ਚੱਲੇਗਾ?
ਆ ਜਾ, ਆ ਜਾ, ਆ ਜਾ। ਤੇਰੀ ਢੂਹੀ ਥੋੜੀਆਂ ਜਿਹੀਆਂ ਦਵਾਈਆਂ ਦਿੰਦਾ ਡਾਕਟਰ, ਮਸਲ ਕੀ ਠੀਕ ਕਰ ਦੂਗਾ।
ਨਾਂ ਤਾਂ ਮੈਂ ਵੀ ਸੁਣਿਆ ਸਿੱਧੂ ਦਾ।
ਇੱਥੋਂ ਦੁਖਦੀ ਹੈਗੀ?
ਹਾਂ, ਇੱਥੋਂ, ਇੱਥੋਂ। ਹਾਂ, ਆਏ, ਆਏ, ਹਟ ਜਾ, ਹਟ ਜਾ, ਛੇੜ ਨਾ, ਛੇੜ ਨਾ, ਛੇੜ ਨਾ।
ਰਾਮਪੁਰਾ ਸ਼ਹਿਰ 'ਚ ਫਿਰਦੇ ਆਪਾਂ, ਦੇਖ।
ਹਾਂ।
ਐਵੇਂ ਮਹਿੰਗਾ ਆ ਬੈਠੇ ਨੇ ਡਾਕਟਰ ਸਾਹਿਬ, ਮਿਲੋ।
ਹਾਂ, ਡਾਕਟਰ ਜੀ, ਰਾਮਪੁਰਾ ਸ਼ਹਿਰ ਦੇ ਵਿੱਚ ਤਾਂ ਫਿਰਦੇ ਆ, ਜਾਨ ਬਚਾ ਦੇ ਮੇਰੀ ਤਾਂ, ਮੈਂ ਤਾਂ
ਪਹਿਲਾਂ ਤੈਨੂੰ ਨਾ ਭਰੋਸਾ ਦਿਵਾਉਣ ਵਾਸਤੇ ਮਰੀਜ਼ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਵਾ।
ਹਾਂ, ਕਰਵਾ ਦੇ ਫਿਰ।
ਆ ਜਾ, ਆ ਜਾ।
ਆ ਜਾ।
ਤੈਨੂੰ ਫੇਰ ਯਕੀਨ ਆ ਜਾਊਗਾ।
ਆਹਾਹਾਹਾ, ਕੰਮ ਤਾਂ ਵੱਡਾ ਹੀ ਆ ਪੂਰਾ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹੋਇਆ ਤੁਹਾਨੂੰ?
ਮੇਰੀ ਆ ਬਾਂਹ ਬਹੁਤ ਚਿਰ ਦੀ ਕੰਡਮ ਸੀਗੀ ਜੀ, ਕੂਹਣੀ ਤੋਂ ਪਤਾ ਨਹੀਂ ਲੱਗ ਰਿਹਾ ਸੀਗਾ ਵੀ ਕੀ ਨੁਕਸ ਕੀ ਨਹੀਂ, ਬਿਲਕੁਲ ਸਹੀ ਹੈ। ਪਹਿਲਾਂ ਤਾਂ ਹੱਥ ਫੜ ਕੇ ਤਾਂ ਚੱਕਦਾ ਸੀਗਾ।
ਕਿਸੇ ਹੋਰ ਹਸਪਤਾਲ 'ਚ ਦਿਖਾਈ ਸੀ?
ਮੈਂ ਦਿਖਾਈ, ਬਹੁਤ ਡਾਕਟਰਾਂ ਨੂੰ ਦਿਖਾਈ ਜੀ।
ਫੇਰ ਕੋਈ ਫਰਕ ਨਹੀਂ ਪਿਆ?
ਹਾਂਜੀ, ਹੁਣ ਤੇ ਇੱਥੋਂ ਠੀਕ ਹੈ ਜੀ।
ਇੱਥੋਂ ਠੀਕ, ਕਿੰਨੇ ਕੁ ਦਿਨਾਂ 'ਚ ਠੀਕ ਹੋ ਗਈ?
ਇਹ ਹੁਣ 5-4 ਦਿਨ ਠੀਕ ਹੋਈ ਹੈ ਜੀ।
ਅੱਛਾ, ਅੱਜ ਹੋਰ ਬੈਠੇ ਨੇ ਲਾਲਾ, ਤੈਨੂੰ ਹੋਰ ਵੀ ਦਿਖਾਉਣਾ ਹੈਗਾ। ਆਹ ਦੇ ਬੇਬੇ ਬੈਠੀ।
ਹਾਂ, ਹਾਂ।
ਸਤਿ ਸ਼੍ਰੀ ਅਕਾਲ ਬੇਬੇ।
ਹੋਰ ਬੇਬੇ ਲੋਟ ਆਂ? ਹਾਂਜੀ। ਖੜ ਜਾ, ਮੈਨੂੰ ਪੁੱਛਣ ਦੇ ਪਹਿਲਾਂ ਬੇਬੇ।
ਹਾਂਜੀ।
ਉਰੇ ਇਲਾਜ ਪੱਕਾ ਹੁੰਦਾ ਪਹਿਲਾਂ ਮੈਨੂੰ?
ਬਹੁਤ ਵਧੀਆ, ਮੈਂ ਤਾਂ ਸਾਰੀ ਰਾਤ ਰੋਂਦੀ ਸੀ। ਹਾਂ। ਇਹਨੇ ਇੱਥੇ ਆ ਕੇ ਠੀਕ ਕਰਤੀ ਮੈਨੂੰ ਤਾਂ।
ਮੈਂ ਤਾਂ ਬਾਹਲਾ ਔਖਾ ਗਾ, ਮੇਰੀ ਗੱਲ ਸੁਣ ਤਾਂ ਲੈ, ਮੇਰੇ ਤਾਂ ਉਰੋਂ ਹਾਈ ਐ ਕੋਡਾ ਨਹੀਂ ਹੋਇਆ ਜਾਂਦਾ ਹੈਗਾ।
ਇਹਨਾਂ ਤੋਂ ਕਰਾਓ ਇਲਾਜ ਫਿਰ।
ਬਸ ਫਿਰ ਮੈਂ ਤਾਂ ਇਹਨਾਂ ਤੋਂ ਹੀ ਕਰਾਉਂਗਾ ਹੁਣ ਫਿਰ।
ਹਾਂ, ਬਹੁਤ।
ਤੁਹਾਨੂੰ ਕੀ ਤਕਲੀਫ ਸੀ ਜੀ?
ਮੇਰੀ ਲੱਤਾਂ ਨਾ ਚ ਚੀਸਾਂ ਪੈਂਦੀਆਂ ਸੀ, ਸਾਰੀ ਸਾਰੀ ਰਾਤ ਬੈਠ ਕੇ ਕੱਟਦੀ ਸੀ।
ਅੱਛਾ, ਗੋਡੇ ਦੁਖਦੇ ਸੀ?
ਗੋਡੇ ਨਹੀਂ, ਪਿੰਡਲੀਆਂ ਥੱਲੜੀਆਂ।
ਹੁਣ ਠੀਕ ਨੇ?
ਹਾਂ, ਬਹੁਤ।
ਆ ਜਾ, ਹੋਰ ਵੀ ਨੇ ਅੰਦਰ।
ਅੱਛਾ, ਅੰਦਰ ਹੋਰ ਵੀ ਆ? ਲੈ ਜੁਗਾੜ ਹੀ ਬਾਹਲਾ ਵੱਡਾ। ਹਾਂ, ਹਾਂ।
ਜੁਗਾੜ ਵੱਡਾ ਗਾ, ਇਲਾਜ ਪ੍ਰੋਪਰ ਤਰੀਕੇ ਨਾਲ ਪੂਰੇ ਵਧੀਆ।
ਹੋਰ ਮਾਤਾ ਲੋਟ ਆਂ?
ਹਾਂਜੀ, ਠੀਕ ਹੈ ਜੀ।
ਅੱਛਾ।
ਕਿਹੜਾ ਪਿੰਡ ਆ ਜੀ?
ਇੱਥੋਂ ਹੀ ਆ ਜੀ।
ਕੀ ਦੁਖਦਾ ਸੀ ਜੀ?
ਮੈਂ ਡਿੱਗ ਪਈ ਸੀਗੀ, ਮੇਰੇ ਬਹੁਤ ਪੁਰਾਣੀ ਸੱਟ ਸੀਗੀ।
ਅੱਛਾ ਜੀ।
ਤੇ ਉਹ ਕਿਤੋਂ ਨਹੀਂ ਆਰਾਮ ਆਇਆ, ਹੱਡੀਆਂ ਵਾਲੇ ਡਾਕਟਰ ਨੂੰ ਵੀ ਸਾਰੇ ਦਿਖਾਇਆ, ਸਰਕਾਰੂ ਚ ਵੀ ਦਿਖਾਇਆ। ਹੁਣ ਵੀ ਦਵਾਈ ਮੈਂ ਬਹੁਤ ਖਾਧੀ, ਫਿਰ ਮੈਨੂੰ ਪਤਾ ਲੱਗਿਆ, ਫਿਰ ਮੈਂ ਇੱਥੋਂ ਖਾਧੀ।
ਫਰਕ ਪੈ ਗਿਆ ਜੀ? ਲਾਲਾ, ਹੋਰ ਕਹਾਵਾਂ ਬੰਦਿਆਂ ਤੋਂ?
ਹੋਰ ਕਹਾ, ਖੜ ਜਾ ਮਾੜੀ ਜਿਹੀ, ਮੈਂ ਗੱਲ ਕਰਨੀ ਆ। ਮਾਤਾ, ਦਵਾਈ ਬਾਹਲੀ ਮਹਿੰਗੀ ਤਾਂ ਨਹੀਂ ਹੈਗੀ?
ਨਹੀਂ ਜੀ, ਮਹਿੰਗੀ ਨਹੀਂ ਹੈ।
ਅੱਛਾ, ਫਿਰ ਤਾਂ ਲੋਟ ਆ ਸਰਪੰਚ।
ਤੂੰ ਆ ਜਾ ਹੋਰ।
ਮੇਰਾ ਤਾਂ ਊਈਂ ਗਲ ਵੱਢਿਆ ਗਿਆ।
ਬਾਈ, ਖੜਾ ਹੋ ਮਾੜਾ ਜਿਹਾ। ਪਹਿਲਾਂ ਤਾਂ ਲਾਲਾ ਜੀ ਤੁਸੀਂ ਕਰੋ ਗੱਲਾਂ ਬਾਤਾਂ ਬਾਈ ਨਾਲ।
ਹਾਂ ਹਾਂ, ਕਰਦਾ ਲੈ ਮੈਂ। ਓ ਮੁੰਡਿਆ, ਕੀ ਤਕਲੀਫ ਆ ਭਾਈ ਤੈਨੂੰ?
ਗੋਡੇ ਦੀ ਤਕਲੀਫ ਹੈ ਜੀ।
ਅੱਛਾ, ਕਿੰਨਾ ਚਿਰ ਹੋ ਗਿਆ ਭਾਈ ਇਹਨਾਂ ਕੋਲੇ ਆਉਂਦੇ ਨੂੰ?
1 ਮਹੀਨਾ।
ਅੱਛਾ, ਹੁਣ ਭਾਈ ਕਿਵੇਂ ਹੈਗਾ ਤੂੰ?
ਫਰਕ ਹੈ ਜੀ।
ਪੂਰਾ ਫਰਕ ਹੈਗਾ?
ਪੂਰਾ ਜੀ।
ਮੇਰੀ ਤਾਂ ਢੂਹੀ ਦੁਖਦੀ ਜਮਾ, ਬੁਰਾ ਹਾਲ ਆ, ਕੋਡਾ ਨਹੀਂ ਹੋਇਆ ਜਾਂਦਾ ਹੈਗਾ। ਮੈਂ ਤਾਂ ਭਾਈ ਇਹਨਾਂ ਤੋਂ ਦਵਾਈ, ਨਾਂ ਤਾਂ ਇਹਨਾਂ ਦਾ ਮੈਂ ਸੁਣਿਆ ਹੈਗਾ, ਇਹਨਾਂ ਤੋਂ ਦਵਾਈ ਸਟਾਰਟ ਕਰਨੀ ਹੈ, ਕਰ ਦਈਏ ਫਿਰ ਮੈਂ?
ਕਰ ਦਿਓ ਜੀ, ਬਹੁਤ ਵਧੀਆ ਇਲਾਜ ਹੈ ਜੀ।
ਤੇ ਮਹਿੰਗੇ ਮੂੰਗੇ ਤਾਂ ਨਹੀਂ ਬਾਹਲੇ ਹੈਗੇ ਆਹਾ ਹਾ ਸਰਪੰਚ, ਹੁਣ ਮੈਨੂੰ ਜਮਾ
ਨਹੀਂ ਨਹੀਂ, ਨਾਰਮਲ ਰੇਟ।
ਹੋਰ ਵੀ
ਮੈਨੂੰ ਜਮਾ ਯਕੀਨ ਹੋ ਗਿਆ ਸਰਪੰਚ।
ਆ ਜਾ।
ਹਾਂ।
ਨਾਲੇ ਤੇਰੀ ਡਾਕਟਰ ਨਾਲ ਗੱਲ ਕਰਾਉਣੇ ਹੈਗੇ।
ਹਾਂ।
ਨਾਲੇ ਦਵਾਈਆਂ ਵੀ ਕੋਈ ਜ਼ਿਆਦੇ ਨਹੀਂ ਦਿੰਦੇ, ਬਸ ਥੋੜੀਆਂ ਮੋਟੀਆਂ।
ਬਸ ਲਹਾ ਦੇ ਮੇਰਾ ਪਟਾ ਅੱਜ।
ਪਟਾ ਤੇਰਾ ਲਹਾ ਦਾਂਗੇ। ਪਟਾ ਤੇਰਾ ਦੂਜੀ ਵਾਰ ਚ ਹੀ ਲਹਾ ਦਾਂਗੇ ਕਿ ਪਹਿਲੀ ਵਾਰ ਚ ਹੀ ਲਹਾ ਦਾਂਗੇ, ਡਾਕਟਰ ਨੂੰ ਪੁੱਛ।
ਮੈਂ ਕਿਹੜਾ ਡਾਕਟਰ ਨੂੰ ਪੁੱਛ।
ਇੱਕ ਆਹ ਦੇ ਇੱਧਰ ਵੀ ਬੈਠੇ ਨੇ ਮਰੀਜ਼।
ਹਾਂ, ਅੱਛਾ, ਇੱਧਰ ਵੀ ਨੇ ਮਰੀਜ਼।
ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਠੀਕ ਆ?
ਖੜੇ ਹੋਇਓ ਜੀ।
ਇਹ ਚੱਕ।
ਤੁਸੀਂ ਕਰ ਲਓ ਆਪਦੇ ਭਰੋਸੇ ਵਾਸਤੇ ਗੱਲ ਇਹਨਾਂ ਨਾਲ।
ਹਾਂ, ਕਰ ਲੈਣਾ। ਹੋਰ ਜੀ ਬਾਈ ਜੀ, ਕਿਹੜਾ ਪਿੰਡ ਆ ਬਾਈ?
ਤਲਵੰਡੀ ਸਾਬੋ ਜੀ।
ਤਲਵੰਡੀ ਤੋਂ ਆਇਆ ਉਰੇ?
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਬਾਈ ਤੈਨੂੰ ਆਉਂਦੇ ਨੂੰ?
ਮੈਂ ਦੂਜੀ ਵਾਰ ਆਇਆ ਜੀ।
ਅੱਛਾ, ਦੂਜੀ ਵਾਰ ਆਇਆ ਤੇ ਫਰਕ ਪੈ ਗਿਆ ਤੈਨੂੰ?
ਹਾਂਜੀ।
ਫਰਕ ਆ ਪੂਰਾ?
ਹਾਂਜੀ, ਪੂਰਾ ਫਰਕ।
ਹੋਇਆ ਕੀ ਸੀ ਬਾਈ?
ਇਹ ਲੱਤਾਂ ਦੁਖਦੀਆਂ ਸੀਗੀਆਂ ਜੀ ਇੱਥੋਂ ਤੱਕ।
ਹੁਣ ਠੀਕ ਆ ਗਈਆਂ?
ਹੁਣ ਠੀਕ ਹੈ ਜੀ।
ਹੋਰ ਦੱਸ, ਹੋਰ ਚਾਹੀਦਾ ਕੁਝ?
ਹੋਰ ਤਾਂ ਮੈਨੂੰ ਜਮਾ ਤਸੱਲੀ ਹੋ ਗਈ ਹੁਣ ਬਹੁਤ, ਹੋਰ ਕੁਝ ਨਹੀਂ ਚਾਹੀਦਾ ਮੈਨੂੰ। ਡਾਕਟਰ ਨਾਲ ਮਿਲਾ ਦੇ ਮੈਨੂੰ ਮਾੜਾ।
ਆ ਜਾ, ਡਾਕਟਰ ਨਾਲ ਹੀ ਮਿਲਾਉਣੇ, ਪਹਿਲਾਂ ਇੱਕ ਮੁੰਡਾ ਹੋਰ ਬੈਠਾ ਸੀ।
ਹਾਂ ਹਾਂ, ਹੋਰ ਬਾਈ, ਅੱਛਾ, ਕੀ ਤਕਲੀਫ ਆ ਬਾਈ ਤੈਨੂੰ ਆ?
ਇਹ ਜੀ ਗੁੱਟ ਨਿਕਲ ਗਿਆ ਸੀ।
ਅੱਛਾ।
ਆਪਣਾ ਹੋ ਗਏ 3-4 ਮਹੀਨੇ ਹੋ ਗਏ ਜੀ।
ਠੀਕ ਆ।
ਤੇ ਹੁਣ ਸੈੱਟ ਹੋਇਆ ਜੀ ਬਾਈ।
ਅੱਛਾ, ਹੁਣ ਉਰੇ ਠੀਕ ਹੋਇਆ ਬਾਈ ਕੋਲੇ ਆ ਕੇ। ਕਿਆ ਬਾਤਾਂ ਨੇ ਬਾਈ ਯਾਰ।
ਆ ਜਾ, ਆ ਜਾ, ਹੁਣ ਤਾਂ ਭਰੋਸਾ ਹੋ ਗਿਆ।
ਮੈਂ ਕਹਿਣਾ ਕਾਹਨੂੰ, ਮਹਾ ਮਸੀਹਾ ਹੀ ਭੇਜਿਆ ਤਾ ਰੱਬ ਨੇ ਕਿਸੇ ਨੇ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਬੇਬੇ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਇੱਥੇ ਹੀ ਹੈ ਜੀ, ਆਪਣੇ ਮੰਡੀ ਆ।
ਕੀ ਤਕਲੀਫ ਸੀ ਜੀ?
ਮੇਰੀ ਲੱਤ ਦੁਖਦੀ ਸੀ, ਢੂਹੀ ਵੀ ਦੁਖਦੀ, ਹੁਣ ਠੀਕ।
ਇੱਥੇ ਕਿੰਨੇ ਕੁ ਵਾਰ ਆਏ ਹੋ ਜੀ?
ਤਿੰਨ ਚਾਰ ਵਾਰੀ ਆਏ ਤੋਂ ਠੀਕ ਆ ਬਸ।
ਜਮਾ ਠੀਕ ਹੋ?
ਹਾਂਜੀ।
ਤੇ ਆਹ ਬੈਠੇ ਨੇ ਡਾਕਟਰ ਸਾਹਿਬ ਆਦੇ।
ਹਾਂ ਹਾਂ।
ਹੁਣ ਇਹਨਾਂ ਨਾਲ ਕਰ ਲਓ ਗੱਲ, ਕੀ ਕਰਨੀ ਆ।
ਡਾਕਟਰ, ਆ ਲਹਾ ਦੇ ਪਟਾ ਜਾ, ਮੈਂ ਤਾਂ ਆਏ ਤੇਰੇ ਵਾਲੀ ਕੁਰਸੀ ਤੇ ਬਹਿ ਜਾ, ਮੈਂ ਤਾਂ ਜਾਨ ਨਿਕਲ
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਕੋਈ ਨਾ, ਲਹਾ ਦਿਆਂਗੇ ਜੀ।
ਆਏ ਲਹਾ ਦੇ, ਹੁਣ ਕਦੋਂ ਲਹਾਵੇਂਗਾ? ਲਹਾ ਦੇ।
ਜਦੋਂ ਕਹੇਗਾ ਉਦੋਂ ਲਹਾ ਦਿਆਂਗੇ।
ਆਏ
ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਇਲਾਜ ਕਰ ਦਿੰਦੇ ਹੋ ਵੀ ਤੁਸੀਂ?
ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਸਰਵਾਈਕਲ, ਹੋਰ ਕੋਈ ਵੀ ਜੋੜਾਂ ਦਾ ਦਰਦ ਆ, ਸਾਰਿਆਂ ਦਾ ਇਲਾਜ ਕਰਦੇ।
ਫਿਰ ਬਾਹਲੀਆਂ ਦਵਾਈਆਂ ਦੇ ਕੇ ਤਾਂ ਨਹੀਂ ਠੀਕ ਕਰਦੇ ਕਿਤੇ?
ਨਹੀਂ ਨਹੀਂ ਜੀ, ਪਹਿਲਾਂ ਇੱਥੇ ਮੌਕੇ ਤੇ ਰਿਜ਼ਲਟ ਮਿਲਦਾ, ਬਿਨਾਂ ਦਵਾਈ ਤੋਂ, ਬਿਨਾਂ ਟੀਕੇ।
ਕਾਹਦੇ ਨਾਲ ਕਰਦੇ ਹੋ ਠੀਕ?
ਮਸ਼ੀਨਾਂ ਨਾਲ ਕਰਦੇ ਜੀ।
ਅੱਛਾ, ਜਾਣੀ ਕਿ ਮਾਲਸ਼ਾਂ ਕਰਦੇ ਹੋ, ਫਿਜ਼ੀਓਥੈਰੇਪੀ।
ਹਾਂਜੀ।
ਇੱਕ ਵਾਰ ਆਪਣੀ ਲੋਕੇਸ਼ਨ ਦੱਸ ਦਿਓ।
ਰਾਮਪੁਰਾ ਫੂਲ ਸ਼ਹਿਰ, ਨੇੜੇ ਛੋਟਾ ਭਾਰਤੀਆ ਮਾਡਲ ਸਕੂਲ, ਨੇੜੇ ਅਜੀਤ ਗੈਸ ਏਜੰਸੀ।
ਤੇ ਇੱਥੇ ਤੁਹਾਡੇ ਤੋਂ ਟਾਈਮ ਲੈ ਕੇ ਆਉਣ ਜਾਂ ਊਂ ਹੀ ਬਿਨਾਂ ਪੁੱਛੇ ਆ ਜਾਣ?
ਪਹਿਲਾਂ ਇੱਕ ਵਾਰੀ ਫੋਨ ਕਰਕੇ ਜ਼ਰੂਰ ਆ ਜਾਓ, ਕਿਉਂਕਿ ਕਈ ਵਾਰ ਇੱਥੇ ਭੀੜ ਹੁੰਦੀ ਆ ਜਾਂ ਫਿਰ ਕਈ ਵਾਰੀ ਬਾਹਰ ਅੰਦਰ ਗਿਆ ਤਾਂ ਬੰਦਾ ਦੱਸ ਦਿੰਦਾ।
ਕੀ ਕਹਿਣਾ ਚਾਹੋਗੇ ਲਾਲਾ ਜੀ?
ਮੈਂ ਤਾਂ ਐ ਕਹਿਣਾ ਚਾਹੁੰਦਾ ਭਾਈ, ਸਖਤੀ ਆ ਗੱਲ ਆ ਗਈ, ਅਸੀਂ ਤਾਂ ਆਪਦੇ ਅੱਖੀਂ ਦੇਖ ਲਿਆ ਭਾਈ। ਠੀਕ ਆ, ਤੁਸੀਂ ਭਾਈ ਆਓ ਇਹਨਾਂ ਕੋਲ, ਡਾਕਟਰ ਬਹੁਤ ਵਧੀਆ ਨੇਗੇ ਤੇ ਆਹ ਮਰੀਜ਼ ਤੁਹਾਡੇ ਸਾਹਮਣੇ ਗੱਲਬਾਤ ਕਰਾਈ ਦਿੱਤੀ ਆ ਗਈ। ਕਿਆ ਬਾਤਾਂ ਨੇ ਵੀ, ਨਜ਼ਾਰਾ ਚੱਲ ਰਿਹਾ ਹੈਗਾ। ਤੇ ਨੰਬਰ ਭਾਈ ਸਕਰੀਨ ਤੇ ਪਏ ਨੇ। ਡਾਕਟਰ ਜੀ, ਮਾਰ ਦੋ ਕੇ ਭਾਈ ਫੋਨ।
ਹਾਂਜੀ।
ਤੇ ਵੀਡੀਓ ਸ਼ੇਅਰ ਕਰਕੇ ਜਿਹੜੇ ਮਰੀਜ਼ ਨੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਧੰਨਵਾਦ ਜੀ।
ਧੰਨਵਾਦ ਭਾਈ।